ਦੇਰ ਰਾਤ ਪੈਲਸ ਦੇ ਵਿੱਚੋਂ ਕੰਮ ਕਰਕੇ ਵਾਪਸ ਆ ਰਹੀ ਲੇਬਰ ਨੂੰ ਲੁਟੇਰੇ ਪੈ ਜਾਂਦੇ ਨੇ। ਜੀ ਹਾਂ, ਮਾਮਲਾ ਪਿੰਡ ਪੰਡੋਰੀ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਲੇਬਰ ਜੋ ਕਿ ਕੈਟਰਿੰਗ ਦਾ ਕੰਮ ਕਰਕੇ ਆਪਣੇ ਘਰਾਂ ਨੂੰ ਵਾਪਸ ਪਰਤ ਰਹੀ ਸੀ, ਉਹਨਾਂ ਨੂੰ ਲੁਟੇਰੇ ਪੈ ਗਏ। ਦੱਸਦੇ ਕਿ ਲੁਟੇਰਿਆਂ ਨੇ ਉਹਨਾਂ ਦੇ ਕੋਲੋਂ ਮੋਬਾਈਲ, ਨਕਦੀ ਅਤੇ ਹਲਵਾਈ ਦੇ ਪ੍ਰਯੋਗ ਵਿੱਚ ਵਰਤਿਆ ਜਾਣ ਵਾਲਾ ਸਾਰਾ ਸਮਾਨ ਖੋਹ ਲਿਆ। ਜੀ ਹਾਂ, ਲੁਟੇਰਿਆਂ ਦੇ ਕੋਲ ਬੰਦੂਕ ਅਤੇ ਤੇਜ਼ਧਾਰ ਹਥਿਆਰ ਵੀ ਦੱਸੇ ਗਏ ਨੇ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ ਇਹ ਲੁਟੇਰੇ ਇਹਨਾਂ ਇਹ ਇਹ ਲੇਬਰ ਨੂੰ ਪੈ ਜਾਂਦੇ ਨੇ, ਪਰ ਦੱਸਦੀ ਹੈ ਕਿ ਪੂਰਾ ਮਾਮਲਾ ਜੋ ਸਾਹਮਣੇ ਆਂਦਾ ਹੈ ਪੰਡੋਰੀ ਪਿੰਡ ਦਾ ਸਾਹਮਣੇ ਆਂਦਾ ਹੈ, ਜਿੱਥੇ ਕਿ ਇਹ ਲੇਬਰ ਪੈਲਸ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ, ਉੱਥੇ ਗਈ ਸੀ ਤੇ ਥ੍ਰੀ ਵੀਲਰ ਤੋਂ ਇਹ ਵਾਪਸ ਆਪਣੇ ਘਰਾਂ ਨੂੰ ਪਰਤ ਰਹੇ ਸੀ, ਜਿਸ ਤੋਂ ਬਾਅਦ ਲੁਟੇਰਿਆਂ ਨੇ ਤੇਜ਼ਧਾਰ ਹਥਿਆਰਾਂ ਤੇ ਪਿਸਤੌਲ ਦੀ ਨੋਕ ਤੇ ਇਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਅਤੇ ਲੁੱਟ ਲਿਆ। ਜੀ ਹਾਂ, ਲੁੱਟ ਦੇ ਵਿੱਚ ਅ, ਲੁਟੇਰਿਆਂ ਨੇ ਇਹਨਾਂ ਦੇ ਕੋਲ ਮੋਬਾਈਲ, ਨਕਦੀ ਅਤੇ ਹੋਰ ਵੀ ਸਮਾਨ ਹੈ ਜਿਹੜਾ ਕਿ ਲੁੱਟਿਆ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਅਨੁਸਾਰ ਹਲਵਾਈ ਦੀ ਲੇਬਰ ਦਾ ਕੰਮ ਕਰਦੇ ਰਾਹੁਲ ਨੇ ਦੱਸਿਆ ਹੈ ਕਿ ਉਹ ਰਾਤ ਕਰੀਬ ਤਿੰਨ ਵਜੇ ਪੰਡੋਰੀ ਪਿੰਡ ਰੋਡ ਸਥਿਤ ਆਪਣੇ ਕੰਮ ਤੋਂ, ਇੱਕ ਪੈਲਸ ਤੋਂ ਕੰਮ ਨਿਪਟਾ ਕੇ ਥ੍ਰੀ ਵੀਲਰ ਤੋਂ ਵਾਪਸ ਆ ਰਹੇ ਸਨ। ਉਹ ਕੁੱਲ ਸੱਤ ਜਣੇ ਸਨ। ਰਸਤੇ ਵਿੱਚ ਚਰਚ ਨੇੜੇ ਪੰਡੋਰੀ ਰੋਡ ਤੇ ਇੱਕ ਵਿਅਕਤੀ ਅੱਧ ਵਿਚਕਾਰ ਸੜਕ ਤੇ ਆ ਜਾਂਦਾ ਹੈ। ਅਚਾਨਕ ਆਟੋ ਨੂੰ ਰੋਕ ਲਿਆ ਜਾਂਦਾ ਹੈ। ਆਟੋ ਰੁਕਦਿਆਂ ਹੀ ਝਾੜੀਆਂ ਵਿੱਚੋਂ ਤਿੰਨ ਹੋਰ ਨੌਜਵਾਨ ਨਿਕਲਦੇ ਨੇ। ਹਥਿਆਰਾਂ ਦੀ ਨੋਕ ਤੇ ਉਹਨਾਂ ਦੇ ਮੋਬਾਈਲ ਫੋਨ ਤੇ ਪੈਸੇ ਹਥਿਆਰਾਂ ਦੀ ਨੋਕ ਤੇ ਲੁੱਟ ਲਏ ਜਾਂਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਹਲਵਾਈ ਦੇ ਕੰਮ ਵਿੱਚ ਪ੍ਰਯੋਗ ਹੋਣ ਵਾਲੇ ਕੁੰਚੇ, ਪੌਣੀਆਂ, ਕੜਾਈਆਂ ਅਤੇ ਹੋਰ ਵੀ ਸਮਾਨ ਲੁੱਟ ਲਿਆ ਤੇ ਬਾਅਦ ਵਿੱਚ ਜਾਂਦੇ ਜਾਂਦੇ ਉਹਨਾਂ ਦਾ ਆਟੋ ਵੀ ਨਾਲ ਲੈ ਗਏ। ਜੀ ਹਾਂ, ਉਹਨਾਂ ਇਹ ਵੀ ਦੱਸਿਆ ਕਿ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਉੱਥੇ ਹੀ ਕੇਟਰਰ ਬਿੱਟੂ ਨੇ ਵੀ ਦੱਸਿਆ ਹੈ ਕਿ ਉਸਨੇ ਇਹ ਲੇਬਰ ਬਾਹਰੋਂ ਮੰਗਾਈ ਸੀ, ਜਿਨ੍ਹਾਂ ਦੀ ਸਾਰੀ ਕਮਾਈ ਲੁਟੇਰਿਆਂ ਦੇ ਵੱਲੋਂ ਲੁੱਟ ਲਿੱਤੀ ਜਾਂਦੀ ਹੈ। ਮੰਦਭਾਗੀ ਘਟਨਾ ਸਾਹਮਣੇ ਆਉਂਦੀ ਹੈ ਤੇ ਹੁਣ ਉਹ ਲੁਟੇਰਿਆਂ ਦੀ ਗ੍ਰਿਫਤਾਰੀ ਦੇ ਲਈ ਜਲਦ ਤੋਂ ਜਲਦ ਮੰਗ ਕਰ ਰਹੇ ਨੇ ਕਿ ਇਹਨਾਂ ਦੀ ਗ੍ਰਿਫਤਾਰੀ ਹੋ ਸਕੇ ਔਰ ਇਹ ਲੁਟੇਰੇ ਉਹਨਾਂ ਦਾ ਆਟੋ ਸਮੇਤ ਹੋਰ ਸਮਾਨ ਹੈ ਜਿਹੜਾ ਕਿ ਆਪਣੇ ਨਾਲ ਲੈ ਜਾਂਦੇ ਨੇ।
ਰਾਤੀ ਆਸਟ੍ਰੇਲੀਅਨ ਫਾਰਮ 'ਚ ਇਹਨਾਂ ਨੇ ਕੰਮ ਕੀਤਾ। ਮੁੰਡੇ ਅੰਮ੍ਰਿਤਸਰੋਂ ਆਉਂਦੇ ਆ ਸਨੈਕਸ ਵਾਲੇ। ਇਹ ਚਾਹਲ ਦੇ ਮੁੰਡਾ ਕੈਟਰਿੰਗ ਕੰਮ ਕਰਦਾ, ਉਹਦੇ ਕੰਮ ਤੇ ਆਏ ਦੇ ਸੀ ਤੇ ਉੱਥੋਂ ਢਾਈ ਕੁ ਵਜੇ ਇਹਨਾਂ ਨਿਕਲੇ ਆਸਟ੍ਰੇਲੀਅਨ ਫਾਰਮ ਤੋਂ। ਬਾਊ ਸਲਾਮਤ ਦੀ ਕੋਠੀ ਦੇ ਲਾਗੇ ਜਿਹੜੇ ਉਹ ਗੋਦਾਮ ਨੇ ਹੈਗੇ, ਗੋਦਾਮ ਲਾਗੇ ਜਦੋਂ ਪੁੱਜੇ ਤੇ ਇਹਨਾਂ ਨੂੰ ਛੇ ਸੱਤ ਜਾਣੇ ਉੱਥੋਂ ਪੈ ਗਏ ਨੇ। ਛੇ ਸੱਤ ਜਾਣੇ ਪੈਣ ਤੋਂ ਬਾਅਦ ਉਹਨਾਂ ਨੇ ਉਹਨਾਂ ਕੋਲ ਰਫਲਾਂ ਵੀ ਹੈਗੀਆਂ ਸੀ, ਅ, ਉਹ, ਡਰਾਟ ਵੀ ਹੈਗੇ ਸੀ ਤੇ ਉਹ ਇਹਨਾਂ ਨੇ ਮਤਲਬ ਸਾਰਾ ਕੁਝ ਖੋਹ ਲਿਆ ਇਹਨਾਂ ਕੋਲੋਂ। ਇੱਕ ਮੁੰਡੇ ਕੋਲ ਮੋਬਾਈਲ ਸੀ, ਉਹਨੇ ਲਿਆ ਸੀ ਆਈਫੋਨ, ਉਹ ਵੀ ਖੋਹ ਲਿਆ ਤੇ ਇਹਨਾਂ ਇਹ ਡਰਦੇ ਵਿਚਾਰੇ ਫਿਰ ਪੈਲਸ 'ਚ ਗਏ। ਪੈਲਸ 'ਚੋਂ ਪੈਲਸ 'ਚ ਪੈਸੇ ਪੂਸੇ ਪੰਦਰਾਂ ਹਜ਼ਾਰ ਉਹਨਾਂ ਨੂੰ ਪੇਮੈਂਟ ਮਿਲੀ ਸੀ, ਉਹ ਵੀ ਖੋਹ ਲਈ ਉਹਨਾਂ ਨੇ। ਫਿਰ ਉਹਦੇ ਬਾਅਦ 'ਚ ਆਸਟ੍ਰੇਲੀਅਨ ਫਾਰਮ ਦੌੜੇ ਵਿਚਾਰੇ, ਇਹ ਬਾਹਰੋਂ ਆਏ ਦੇ, ਇਹਨਾਂ ਨੂੰ ਪਤਾ ਕੁਛ ਨਹੀਂ ਸੀ। ਫਿਰ ਉਹਦੇ ਬਾਅਦ 'ਚ ਇਹਦਾ ਮੈਨੂੰ ਸਵੇਰੇ ਛੇ ਵਜੇ ਫੋਨ ਆਇਆ, ਇਹ ਥਾਣੇ ਆਏ ਸੀ, ਥਾਣੇ ਰਿਪੋਰਟ ਲਿਖਾਤੀ ਹੈ ਤੇ ਅਹ ਮਤਲਬ ਕਿ ਇਹ ਇਹ- ਇਹ ਸਾਡਾ ਤੇ ਦਿਨ ਰਾਤ ਦਾ ਕੰਮ ਹੈ ਸਾਰਾ। ਅਸੀਂ ਰਾਤ ਨੂੰ ਸਾਡੇ ਸਾਰੇ ਰਾਤ ਦੇ ਫੰਕਸ਼ਨ ਹੈ, ਬੰਦੇ ਇਕੱਲੇ ਇਕੱਲੇ ਆਉਂਦੇ ਆ ਤੇ ਸਾਡੀ ਹਾਂਜੀ।
ਗੱਡੀ ਵੀ ਖੋਲੀ ਹੈ? ਗੱਡੀ ਵੀ ਖੋਲੀ?
ਗੱਡੀ ਆ- ਆ- ਟੈਂਪੂ ਸੀ, ਟੈਂਪੂ ਹੀ, ਚੈਂਬਰ ਹੀ, ਜੋ ਵੀ ਹੈ ਸਾਰਾ ਕੁਝ ਖੋਲਿਆ। ਇਹ ਮੁ- ਇਹ ਮੁੰਡੇ ਕੋਲ ਪੰਦਰਾਂ ਹਜ਼ਾਰ ਰੁਪਈਆ ਸੀ, ਇਹਨੇ ਆਟੋ ਦੇ ਵਿੱਚ ਸੁੱਟਤਾ ਵੀ ਚਲੋ ਜੇ ਬਾਕੀ ਜਾਣਗੇ ਤੇ ਪੈਸੇ ਤੇ ਆਪਣੇ ਬਚ ਜਾਣਗੇ। ਉਹ ਆਟੋ ਹੀ ਲੈ ਗਏ ਤੇ ਇਹ ਤੇ ਫਿਰ ਨੇਰਗਰਦੀ ਹੋ ਗਈ, ਕਿਸ ਤਰ੍ਹਾਂ ਚੱਲੇਗਾ ਅੱਗੇ? ਆ ਸਾਡੇ ਹੱਥ ਇੱਕ ਫੰਕਸ਼ਨ ਸਾਰੇ ਰਾਤ ਦੇ ਨੇ, ਰਾਤ ਨੂੰ ਸਾਡੇ ਬੰਦੇ ਜਾਣੇ ਆ। ਮੰਨ ਲਓ ਜੇ ਅਸੀਂ ਉਹ ਰਾਸ਼ਨ ਲੱਦਿਆ ਹੋਵੇ, ਸਵੇਰ ਨੂੰ ਕਿਸੇ ਦੀ ਕੈਟਰਿੰਗ ਹੋਵੇ ਤੇ ਰਾਸ਼ਨ ਲੁੱਟ ਹੋ ਜੇ, ਤੇ ਅਸੀਂ ਰਾਤ ਨੂੰ ਕਿੱਥੋਂ ਅਰੇਂਜ ਕਰਾਂਗੇ? ਅਸੀਂ ਤੇ ਆ ਗਏ ਨਾ, ਅਸੀਂ ਉਹਨਾਂ ਕੋਲੋਂ ਵੀ ਝੂਠੇ ਹੋ ਗਏ ਤੇ ਆਪਣੇ ਕੋਲ ਵੀ ਝੂਠੇ ਹੋ ਗਏ। ਤੇ ਇਹ ਇਹ ਸਾਡੇ ਬਾਰੇ ਕੋਈ ਅ, ਸੁਣਵਾਈ ਕੀਤੀ ਜਾਵੇ।
ਕੀ ਨਾਮ ਹੈ?
ਰਾਤ ਸਾਡਾ ਅ, ਅ, ਸਾਰਾ ਕੰਮ ਸਾਡਾ ਰਾਤ ਦਾ ਵਾ।
ਤੁਹਾਡਾ ਕੀ ਨਾਮ? ਤੁਹਾਡਾ ਕੀ ਨਾਮ?
ਹਾਂਜੀ।
ਤੁਹਾਡਾ ਨਾਮ ਕੀ?
ਮੇਰਾ ਨਾਮ ਬਿੱਟੂ ਕੈਟਰਿੰਗ ਵਾਲਾ ਵਾ। ਸਾਰੇ ਕੈਟਰ ਇਕੱਠੇ ਹੋਏ ਨੇ ਅਤੇ ਦਿਨੇਸ਼ ਜੀ ਆਏ ਆ, ਸਾਬਾ ਵੀ ਆਇਆ, ਫਰੂਟ ਵਾਲਾ, ਸਾਰੇ ਇਕੱਠੇ ਹੋਏ ਦੇ ਆ। ਸਾਡੀ ਸਾਡੀ ਮਤਲਬ ਅੱਗੇ ਦੇ ਬਾਰੇ ਕੁਝ ਸੋਚਿਆ ਜਾਵੇ।
ਰਾਹੁਲ ਹੈ ਜੀ। ਅਸੀਂ ਆਸਟ੍ਰੇਲੀਆ ਫਾਰਮ 'ਚੋਂ ਕੰਮ ਲਾ ਕੇ ਆਏ, ਰਾਤ ਦਾ ਫੰਕਸ਼ਨ ਲਾਇਆ ਤੇ ਫੰਕਸ਼ਨ ਲਾ ਕੇ ਤੇ ਅਸੀਂ ਤੇ ਵਾਪਸੀ ਮਤਲਬ ਫਾਟਕ ਤੋਂ ਅਸੀਂ ਰਿਟਰਨ ਹੋ ਗਏ ਤੇ ਚਰਚ ਤੋਂ ਥੋੜ੍ਹਾ ਅੱਗੇ ਜਾ ਕੇ ਸਾਨੂੰ ਨਾ ਤੇ ਮਤਲਬ ਸੰਜੇ ਦੱਤ ਦੇ ਸਟਾਈਲ ਵਾਂਗੂ ਇੱਕ ਮੁੰਡਾ ਖਲੋ ਗਿਆ ਇੱਕੋ ਦਮ, ਐਟੋ ਟਾਈਮ ਹੀ ਆ ਗਿਆ ਲੰਬਾ ਜਿਹਾ। ਉਹਨੇ ਨਾ ਬੰਦੂਕ ਤਾਣਤੀ ਸਾਡੇ ਤੇ ਸਾਡੇ ਗੱਡੀ ਵਾਲੇ ਨੇ ਰੋਕਤੀ ਗੱਡੀ ਤੇ ਇੱਕ ਸਾਹਮਣੇ ਝਾੜੀਆਂ 'ਚ ਨਿਕਲੇ ਤਿੰਨ ਬੰਦੇ। ਇੱਕ ਨੇ ਮੇਰੇ ਇੱਥੇ ਬੰਦੂਕ ਰੱਖਤੀ ਤੇ ਦੂਜੇ ਦੂਜੇ ਬੰਦੇ ਨੇ ਤੇ ਮਤਲਬ ਦਾਤਰ ਮਾਰਿਆ ਮੇਰੇ ਬੜੀ ਜ਼ੋਰ ਦੀ ਤੇ ਉਹ ਪੈਪ ਦੀ ਰਾਡ, ਅ, ਟੈਂਪੂ ਦੀ ਰਾਡ ਹੈਗੀ ਸੀ, ਟੈਂਪੂ ਦੀ ਰਾਡ ਵਿੱਚ ਦਾਤਰ ਵੱਜ ਗਿਆ ਮੇਰੇ। ਜੇ ਦਾਤਰ ਨਾ ਵੱਜਦਾ ਤੇ ਮੇਰੀ ਆ ਮੇਰੀ ਬਾਂਹ ਵੱਢੀ ਜਾਣੀ ਸੀ ਭਾਜੀ। ਫਿਰ ਟੈਂਪੂ ਵਾਲੇ ਫਿਰ ਟੈਂਪੂ ਵਾਲੇ ਨੂੰ ਉਹਨਾਂ ਨੇ ਫੜ ਲਿਆ ਸਾਰਿਆਂ ਨੇ ਤੇ ਸਕੇ ਉਤਰ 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 ਉਤਰਨ ਜੇ ਟੈਂਪੂ ਵਾਲਾ ਉਤਰਨ ਉਤਰਨ ਤੋਂ ਪਹਿਲਾਂ ਪਹਿਲਾਂ ਮਤਲਬ ਅਸੀਂ ਅਸੀਂ ਤਿੰਨ ਜਣੇ ਭੱਜੇ, ਇੱਕ ਇਹ ਤੇ ਇੱਕ ਮੈਂ ਭਾ, ਅਸੀਂ ਤਿੰਨ ਜਣੇ ਭੱਜ ਗਏ। ਬਾਕੀ ਇਹ ਚਾਰ ਜਣੇ, ਚਾਰ ਪੰਜ ਜਣੇ ਇਹ ਪਿੱਛੇ ਰਹਿ ਗਏ, ਅਸੀਂ ਭੱਜ ਗਏ। ਤੇ ਮੈਂ ਬਟੂਆ ਆਪਣਾ ਮੈਂ ਆਪਣਾ ਮੈਂ ਸੋਚਿਆ ਕਿ ਚਲੋ ਚੋਰ ਪੈ ਗਏ ਆ, ਮੈਂ ਆਪਣਾ ਬਟੂਆ ਉੱਥੇ ਹੀ ਸੁੱਟ, ਉਹ ਟੈਂਪੂ 'ਚ ਹੀ ਸੁੱਟਤਾ ਕਿ ਚਲੋ ਮੋਬਾਇਲ ਮੋਬਾਇਲ ਲੈ ਜਾਣੇ, ਪੈਸੇ ਪੇਮੈਂਟ ਮੇਰੀ ਬਚ ਜਾਏਗੀ।
ਫਿਰ?
ਪਰ ਨਹੀਂ ਭਾਜੀ, ਟ- ਟ- ਆਟੋ ਹੀ ਲੈ ਗਏ, ਆਟੋ ਹੀ ਲੈ ਗਏ।
ਉਹ ਆਟੋ ਹੀ ਲੈ ਗਏ।
ਇਹਦੇ ਮੁੰਡੇ ਨੇ ਏਅਰਫੋਨ ਲਾਏ ਸੀ, ਏਅਰਫੋਨ ਦੇ ਉਹ ਵੀ ਫੋਨ ਵੀ ਲੈ ਗਏ ਉਹਦਾ ਸਾਰਾ, ਇਹਦਾ ਵੀ ਲੈ ਗਏ, ਉਹਦਾ ਵੀ ਲੈ ਗਏ।
ਮੁਰਗੇ ਵਾਲੇ ਪਾਸੇ ਗਾਂਹ ਕਰ ਲਾ ਥੋੜਾ ਮੁਰਗੇ ਵਾਲੇ ਪਾਸੇ।